ਜਿੱਦਾਂ ਤੁਸੀਂ ਕਹਿੰਦੇ ਹੋ ਨਾ ਵੀ ਕਿਰਦਾਰ ਕੁਸ਼ੀ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦੇ ਆ ਜੀ, ਕਿਰਦਾਰ ਕੁਸ਼ੀ। ਉਹ ਕਿਰਦਾਰ ਕੁਸ਼ੀ ਉਹਦੀ ਹੁੰਦੀ ਜਿਹਦਾ ਕੋਈ ਕਿਰਦਾਰ ਹੋਵੇ। ਤੁਹਾਡਾ ਭਾਈ ਸਾਹਿਬ ਲੁੱਚਿਆਂ ਦਾ ਸਰਦਾਰ ਆ, ਲੁੱਚਿਆਂ ਦਾ ਸਰਦਾਰ।
ਉਹਦਾ ਕੋਈ ਕਿਰਦਾਰ ਨਹੀਂ ਹੈ ਤੇ ਨਾ ਕੋਈ ਉਹਦੇ ਕਿਰਦਾਰ ਨੂੰ ਢਾਹ ਲੱਗ ਸਕਦੀ। ਉਹਦੇ ਝੰਡੇ ਨਹੀਂ ਝੂਲਦੇ ਹੈਗੇ ਕਿਰਦਾਰ ਦੇ, ਸਾਰਿਆਂ ਨੂੰ ਪਤਾ ਹੀ ਆ। ਵੀ ਸਿੱਖੀ ਹੁੰਦੀ ਕੀ ਆ, ਤੁਹਾਨੂੰ ਉਹ ਵੀ ਨਹੀਂ ਪਤਾ। ਸਾਡੀਆਂ ਮਰਿਆਦਾਵਾਂ ਕੀ ਆ, ਅਸੀਂ ਕਿਹੜੇ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਹੈਗਾ ਕਿਸੇ ਨਾਲ ਗੱਲ ਕਰਨੀ ਆ। ਕੋਈ ਜਿੱਦਾਂ ਕਹਿ ਲਓ ਵੀ ਜਦੋਂ ਨਾ ਕਿਸੇ ਦੇ ਨਾਲ ਬੰਦਾ ਕੋਈ ਗੱਲ ਕਰਦਾ, ਚਾਹੇ ਕੋਈ ਬੱਚਾ ਹੋਵੇ ਜਾਂ ਕੋਈ ਪਰਿਵਾਰ ਦੀ ਲੜਕੀ ਕੋਈ ਵੀ ਹੋਵੇ, ਜਦੋਂ ਕਿਸੇ ਨਾਲ ਕੋਈ ਸੰਬੰਧ ਬਣਦਾ ਗੱਲਬਾਤ ਦੇ ਵਿੱਚ, ਤੇ ਉਹਦੇ ਸੰਸਕਾਰ ਪਤਾ ਲੱਗਦੇ ਆ ਵੀ ਇਹ ਬੱਚੇ ਨੂੰ ਘਰਦਿਆਂ ਨੇ ਕੀ ਸਿਖਾਇਆ ਹੋਊਗਾ, ਕਿੱਥੋਂ ਪੜ੍ਹਿਆ ਹੋਊਗਾ, ਹਨਾ, ਵੀ ਕਿੰਨੇ ਵਧੀਆ ਸੰਸਕਾਰ ਆ। ਤੇ ਜਿਹੜਾ ਇਹ ਲਾਣਾ ਆ, ਇਹ ਵਾਰਸ ਪੰਜਾਬ ਵਾਲੇ ਜਿੰਨੇ ਵੀ ਆ, ਤੇ ਇਹਨਾਂ ਦੇ ਸੰਸਕਾਰ ਤਾਂ ਸਾਰਿਆਂ ਨੂੰ ਪਤਾ ਹੀ ਆ, ਕਮੈਂਟਾਂ ਦੇ ਵਿੱਚ ਪਤਾ ਲੱਗਦੇ ਹੀ ਆ। ਜਿਹੜੇ ਸਿਆਣੇ ਬੰਦੇ ਹੁੰਦੇ ਨਾ, ਜਿਹੜੇ ਅਕਲਮੰਦ ਬੰਦੇ ਆ, ਉਹ ਵਿਚਾਰੇ ਪਰਿਵਾਰਾਂ ਵਾਲੇ ਇਸ ਕਰਕੇ ਨਹੀਂ ਬੋਲਦੇ ਵੀ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣਗੇ, ਧਮਕੀਆਂ ਦੇਣਗੇ। ਠੀਕ ਹੈ, ਮੈਂ ਅੱਗੇ ਵੀ ਗੱਲ ਕੀਤੀ ਸੀ, ਇਹਨਾਂ ਦਾ ਕੰਮ ਆ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ, ਠੀਕ ਹੈ, ਧਮਕੀਆਂ ਦੇਣੀਆਂ। ਹੁਣ ਕਿਸੇ ਦੀ ਲੜਕੀ ਦਾ ਤੁਸੀਂ ਸਕੂਲ ਦਾ ਮਤਲਬ ਜਿਹੜਾ ਹੈਗਾ ਉਹ ਲੋਕੇਸ਼ਨ ਜਾਂ ਐਡਰੈਸ ਤੁਸੀਂ ਉਹ ਜਨਤਕ ਕਰਦੇ ਆ ਜਾਂ ਉਹਦੇ ਘਰ ਦਾ ਵੀ ਕਰਦੇ ਆ, ਤੇ ਇਹਦਾ ਕਹਿਣ ਦਾ ਮਤਲਬ ਤੇ ਇਹੀ ਆ ਵੀ ਭਾਈ ਵੀ ਹਾਂ ਵੀ ਤੁਸੀਂ ਉਹਦੇ ਤੇ ਅਟੈਕ ਕਰ ਸਕਦੇ ਆ ਜਾਂ ਕੁਛ ਕੋਈ ਗਲਤ ਘਟਨਾ ਨੂੰ ਅੰਜਾਮ ਦੇ ਸਕਦੇ ਆ। ਤੇ ਇਹਦੇ ਵਿੱਚ ਤੇ ਕੋਈ 100 ਚੋਂ ਮੈਂ ਕਹਿੰਦਾ 1% ਵੀ ਚਾਂਸ ਇਦਾਂ ਦਾ ਹੈ ਹੀ ਨਹੀਂ ਵੀ ਕੋਈ ਬੰਦਾ ਕਹੇ ਵੀ ਭਾਈ ਤੁਹਾਡਾ ਰਾਜ ਹੋਣਾ ਚਾਹੀਦਾ। ਤੁਸੀਂ ਮਤਲਬ ਉਹ ਗੰਦ ਆ ਵੀ ਜਿਹੜਾ ਮਤਲਬ ਵੀ ਜੇ ਤੁਹਾਡਾ ਰਾਜ ਆ ਗਿਆ ਜਾਂ ਤੁਹਾਡੀ ਗਿਣਤੀ ਵੱਧ ਗਈ ਤੇ ਫਿਰ ਜੰਗ ਹੀ ਲੱਗੂਗੀ। ਤੇ ਜੰਗ ਵੀ ਕਿੱਦਾਂ ਦੀ ਲੱਗੂਗੀ? ਠੀਕ ਹੈ, ਤੁਸੀਂ ਇਹ ਜਿਹੜਾ ਲਾਣਾ ਵਾ ਨਾ, ਇਹ ਸੂਤ ਉਹਨਾਂ ਤੋਂ ਨਹੀਂ ਆਉਣਾ ਹੈ, ਇਹ ਸਰਕਾਰਾਂ ਤੋਂ ਨਹੀਂ ਸੂਤ ਆਉਣ ਵਾਲਾ ਹੈ। ਇਹ ਫਿਰ Singh ਹੀ ਸੋਧਣਗੇ ਇਹਨਾਂ ਨੂੰ। ਫਿਰ ਜਿਹੜਾ ਇਹ ਕਹਿੰਦੇ ਨਾ ਵੀ ਸੋਧੇ ਸੋਧੇ ਦੀਆਂ ਗੱਲਾਂ ਕਰਦੇ ਰਹਿੰਦੇ, ਫਿਰ Singh ਹੀ ਸੋਧਣਗੇ ਇਹਨਾਂ ਨੂੰ ਤੇ ਫੇਰ ਹੀ ਕੰਮ ਸੂਤ ਆਉਣਾ। ਜਿਹੜਾ ਕਹਿੰਦੇ ਲੋਹੇ ਨੂੰ ਲੋਹਾ ਹੀ ਵੱਢਦਾ। ਤੁਹਾਡਾ ਜਿਹੜਾ ਕਾਲ ਆ ਨਾ, ਉਹ ਖਾਲਸਾ ਹੀ ਆ, ਉਹਨਾਂ ਤੋਂ ਹੀ ਸੂਤ ਆਉਣਾ। ਤੁਸੀਂ ਵੀ ਇੰਨੇ ਬੇਗੈਰਤ, ਗੁਰਬਾਣੀ ਕਹਿੰਦੀ ਵੀ ਧੀ ਜਨੂਰੀ ਪੁੱਤ ਜਨੂਰਾ, ਜੋਰੂ ਜਿੰਨਾਂ ਦਾ ਸਿਕਦਾਰ। ਠੀਕ ਆ, ਵੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿੰਨ ਭੂਤ ਹੀ ਜਿਹੜੇ ਹੈਗੇ ਉਹ ਪੈਦਾ ਹੋ ਰਹੇ ਆ, ਤੇ ਉਹ ਅਵਤਾਰ ਤੁਸੀਂ ਆ ਜਿੰਨ ਭੂਤਾਂ ਵਾਲੇ ਜਿੰਨੇ ਵੀ ਹੈਗੇ ਆ। ਜਿਹੜਾ ਵੀ ਕੋਈ ਨਸ਼ਾ ਕਰਦਾ, ਕੋਈ ਗੋਲੀਆਂ ਵਾਲਾ, ਕੈਪਸੂਲਾਂ ਵਾਲਾ, ਕੋਈ ਗੁੰਡਾਗਰਦੀ, ਕਦੇ ਇਹਨਾਂ ਦਾ ਕੋਈ ਬਿਆਨ ਦੇਖਿਆ ਵੀ ਹਾਂ ਵੀ ਕੋਈ ਗੈਂਗਸਟਰਾਂ ਦੇ ਵਿਰੁੱਧ ਹੋਵੇ?
ਆਹ ਜਿੰਨੇ ਵੀ ਆ ਇਹਦੇ ਅੰਮ੍ਰਿਤਪਾਲ ਦੇ ਸਪੋਰਟਰ ਆ, ਕਦੇ ਕਿਸੇ ਦਾ ਕਦੇ ਦੇਖਿਆ ਕਿਸੇ ਨੇ ਵੀ ਹਾਂ ਵੀ ਕੋਈ ਕਿਹਾ ਹੋਵੇ ਭਾਈ ਵੀ ਹਾਂ ਵੀ ਸ਼ਰਾਬ ਦਾ ਵੀ ਵਿਰੋਧ, ਸ਼ਰਾਬ ਵੀ ਨਸ਼ਾ ਵਾ, ਸ਼ਰਾਬ ਛਡਾਉਣੀ, ਠੇਕੇ ਬੰਦ ਕਰਾਉਣੇ ਆ? ਸਾਰੇ ਅਮਲੀ ਆ ਜਿੰਨੇ ਅੰਮ੍ਰਿਤਪਾਲ ਦੇ ਸਪੋਰਟਰ ਆ, ਠੀਕ ਹੈ, ਜਿਹੜੇ ਨਸ਼ੇ ਦਾ ਰੌਲਾ ਪਾਉਂਦੇ ਫਿਰਦੇ ਆ। ਤੇ ਇਹਨਾਂ ਦਾ ਮਾੜਾ ਜਿਹਾ ਇਹਨਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਧਿਆਨ ਮਾਰ ਕੇ ਦੇਖਿਓ ਵੀ ਇਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ। ਤੇ ਜੇ ਵਿਕਦਾ ਆ ਤਾਂ ਫਿਰ ਬੰਦ ਕਿਉਂ ਨਹੀਂ ਕਰਾਉਂਦੇ? ਨਸ਼ੇ ਨੁਸ਼ੇ ਵਾਲਾ ਤਾਂ ਰੌਲਾ ਹੀ ਸੀ, ਮਸਲਾ ਤਾਂ ਕੁਰਸੀ ਦਾ ਆ ਮੇਨ ਜਿਹੜਾ ਹੈਗਾ ਆ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਵੀ ਬਗੈਰਤੋ ਅਕਲ ਕਰੋ ਕਿ ਮਾੜਾ ਮੋਟਾ ਕੋਈ, ਜਿਹੜਾ ਤੁਸੀਂ ਗੱਲ ਕਰ ਰਹੇ ਨਾ ਵੀ ਸਾਡੇ ਨਾਲ ਧੱਕਾ ਹੋਇਆ 84 ਤੋਂ ਬਾਅਦ ਜੀ, ਸਾਡੀਆਂ ਧੀਆਂ ਭੈਣਾਂ ਨਾਲ ਇਦਾਂ ਕੀਤੀ, ਉਹ ਕੀਤੀ, ਉਹਨਾਂ ਕੋਲ ਗੁਰੂ ਦੀ ਸਿੱਖੀ ਨਹੀਂ ਸੀ, ਠੀਕ ਹੈ, ਉਹਨਾਂ ਕੋਲ ਗੁਰੂ ਦੀ ਸਿੱਖੀ ਨਹੀਂ ਸੀ ਤੇ ਉਹ ਬੰਦਿਆਂ ਨੇ ਧੱਕਾ ਕੀਤਾ। ਤੁਸੀਂ ਲਾਹਨਤੀਓ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਢਾਹ ਲਾ ਰਹੇ ਆ। ਤੁਸੀਂ ਗੁਰੂ ਗੋਬਿੰਦ Singh ਜੀ ਦਾ ਖਾਲਸਾ ਜਿਹੜਾ ਸਾਜਿਆ ਸੀ ਨਾ, ਉਹਨੂੰ ਢਾਹ ਰਹੇ ਆ। ਤੁਸੀਂ ਉਹਦੀ ਪੱਗ ਨੂੰ ਦਾਗ ਲਾ ਰਹੇ ਆ। ਤੁਹਾਡੇ ਕਿਰਦਾਰ ਦੇਖ ਕੇ ਮੈਂ ਕਹਿੰਦਾ ਵੀ ਲੋਕੀ ਥੁੱਕਦੇ ਆ, ਮਤਲਬ ਵੀ ਖਾਲਸਿਆਂ ਦੀ ਤਾਂ ਇੱਜ਼ਤ ਹੀ ਨਹੀਂ ਰਹਿ ਗਈ ਤੁਹਾਡੇ ਕਰਕੇ, ਇੰਨਾ ਤੁਸੀਂ ਨਾਮ ਬਦਨਾਮ ਕੀਤਾ। ਜੇ ਕੋਈ ਬੰਦਾ ਕੋਈ ਸੱਚ ਦੀ ਗੱਲ ਕਰਦਾ, ਤੁਸੀਂ ਨਾਲ ਹੀ ਲੋਕਾਂ ਨੂੰ ਮਾਵਾਂ ਭੈਣਾਂ, ਜਿੰਨਾ ਗੰਦ ਹੈ ਇਹਨਾਂ ਨੂੰ, ਮੈਂ ਕਹਿੰਦਾ ਵੀ ਇਹਨਾਂ ਦੇ ਵਿੱਚ ਸਾਰੇ ਨਿਤਨੇਮੀ Singh ਹੀ ਆ ਇਹ। ਜਿੰਨਾ ਵਾਰਸ ਪੰਜਾਬ ਦੀ ਜਥੇਬੰਦੀ ਵਾਲੇ ਨਾ, ਸਾਰੇ ਨਿਤਨੇਮੀ, ਬਾਣੀ ਸਿਮਰਨ ਬੰਦਗੀ, ਠੀਕ ਹੈ, ਕਰਕੇ ਇਹਨਾਂ ਨੇ ਫੇਰ ਉੱਠਣਾ, ਫੇਰ ਉਸ ਤੋਂ ਬਾਅਦ ਵਿਰੋਧ ਕਰਨਾ। ਨਰਕਾਂ ਭਰੀ ਜ਼ਿੰਦਗੀ ਤੁਸੀਂ ਜੀ ਰਹੇ ਆ, ਠੀਕ ਹੈ। ਲੋਕਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਮਾੜੀ ਤੁਸੀਂ ਅੱਖ ਰੱਖਦੇ ਆ, ਫਿਰ ਤੁਸੀਂ ਵਿਰੋਧ ਕਰਦੇ ਆ ਜੀ ਭਈਏ ਸਾਡੀਆਂ ਧੀਆਂ ਭੈਣਾਂ ਤੇ ਮਾੜੀ ਅੱਖ ਰੱਖਦੇ ਆ। ਉਹ ਲਾਹਨਤੀਓ, ਭਈਏ ਤੁਹਾਡੇ ਨਾਲੋਂ ਕਈ ਗੁਣਾ ਚੰਗੇ ਆ। ਉਹ ਐਦਾਂ ਮਤਲਬ ਗਾਲਾਂ ਨਹੀਂ ਕੱਢਦੇ ਹੈਗੇ ਕਿਸੇ ਨੂੰ, ਨਾ ਧਮਕੀਆਂ ਨਹੀਂ ਦਿੰਦੇ ਵੀ ਅਸੀਂ ਇਦਾਂ ਕਰ ਦਾਂਗੇ ਤੇਰੀ ਮਾਂ ਨੂੰ, ਕੋਈ ਭੈਣ ਨੂੰ, ਕੋਈ ਇਦਾਂ ਕਰ ਦਾਂਗੇ। ਤੁਸੀਂ ਬਲਾਤਕਾਰੀ ਕਿਸਮ ਦੇ ਬੰਦੇ ਆ ਤਾਂ ਤੁਹਾਨੂੰ ਰਾਜ ਚਾਹੀਦਾ। ਤੁਹਾਡੇ ਰਾਜ ਦੇ ਵਿੱਚ ਲੋਕਾਂ ਦੀਆਂ ਧੀਆਂ ਭੈਣਾਂ ਸੇਫ ਹੀ ਨਹੀਂ ਹੋ ਸਕਦੀਆਂ।